ਲਓ ਜੀ, ਮੇਰੇ ਨਾਲ ਦੋ ਬੜੇ ਹੀ ਸੁਹਿਰਦ, ਬੜੇ ਹੀ ਤਜਰਬੇਕਾਰ ਪੱਤਰਕਾਰ ਨੇ, ਬੜੇ ਵੈਲ ਰਿਸਪੈਕਟਡ ਪੱਤਰਕਾਰ ਨੇ ਦੋਨੋਂ ਹੀ। ਆ ਪ੍ਰਭਜੋਤ ਜੀ ਤੇ ਖੈਰ ਕੋਈ ਕਹਿਣਾ ਹੀ ਨਹੀਂ, ਬਹੁਤ ਬਹੁਤ ਲੰਬਾ ਅਰਸਾ ਔਰ ਇੰਪੈਕੇਬਲ ਇਹਨਾਂ ਦਾ ਟਰੈਕ ਰੈਕਰਡ ਹੈ ਜਰਨਲਿਜ਼ਮ ਦੇ ਵਿੱਚ, ਰਿਸਪੈਕਟ ਹੈ, ਨਾਮ ਹੈ। ਤੇ ਆਫ ਕੋਰਸ ਜਦੋਂ ਅਸੀਂ ਇੱਥੇ ਸ਼ੁਰੂਆਤ ਕੀਤੀ ਸੀ ਮੈਂ ਪੱਤਰਕਾਰਤਾ, ਉਦੋਂ ਤੋਂ ਹੀ ਸਾਡੇ ਮਿੱਤਰ ਵੀ ਨੇ, ਕੋਲੀਗ ਵੀ ਨੇ ਔਰ ਅੱਜ ਕੱਲ੍ਹ ਵਾਰਡ ਨੰਬਰ ਨੌ ਔਰ ਦਸ ਤੋਂ ਤੁਹਾਨੂੰ ਰਿਪਰੈਜ਼ੈਂਟ ਕਰ ਰਹੇ ਨੇ ਸਕੂਲ ਟਰਸਟੀ ਵਜੋਂ ਸਤਪਾਲ ਜੋਹਲ, ਜਿਹੜੇ ਵਾਈਸ ਚੇਅਰ ਵੀ ਨੇ ਪੀਲ ਸਕੂਲ ਬੋਰਡ ਦੇ। ਦੋਨੋਂ ਮੇਰੇ ਨਾਲ ਲਾਈਨ ਤੇ ਉੱਤੇ ਨੇ। ਜੋਹਲ ਸਾਹਿਬ, ਤੁਹਾਡਾ ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ।
ਆ thank you ਜੀ ਸੈਣੀ ਸਾਹਿਬ, ਬਹੁਤ ਧੰਨਵਾਦ। ਸਾਰੇ ਸਰੋਤਿਆਂ ਦਰਸ਼ਕਾਂ ਨੂੰ ਵੀ ਆਪਾਂ ਗੁੱਡ ਮਾਰਨਿੰਗ ਕਹਿੰਦੇ ਹਾਂ ਤੇ ਪ੍ਰਭਜੋਤ ਜੀ ਦਾ ਵੀ ਸਵਾਗਤ ਕਰਦੇ ਹਾਂ ਜੀ।
ਪ੍ਰਭਜੋਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਜੀ, welcome ਸਭ ਦਾ। ਔਰ ਪ੍ਰਭਜੋਤ ਹੋਰਾਂ ਨਾਲ ਅਸੀਂ ਕੱਲ੍ਹ ਲੰਬੀ ਚੌੜੀ ਗੱਲਬਾਤ ਕੀਤੀ ਸੀ, ਇਹਨਾਂ ਨਾਲ ਵੀ ਗੱਲਬਾਤ ਜਾਰੀ ਰੱਖਾਂਗੇ। ਪਹਿਲਾਂ ਜੋਹਲ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ। ਇੱਕ ਸਿਚੁਏਸ਼ਨ ਆ ਚੁੱਕੀ ਹੈ ਕਿ ਇਸ ਵੇਲੇ ਲੋਕ ਤਰਸਦੇ ਆ ਮਿਨਿਸਟਰੀਆਂ ਨੂੰ, ਹੁਣ ਕੋਈ ਮਿਨਿਸਟਰੀ ਲੈਣਾ ਨਹੀਂ ਚਾਹੁੰਦਾ ਜੋਹਲ ਸਾਹਿਬ। ਔਰ ਕ੍ਰਿਸਟੀਆ ਫਰੀਲੈਂਡ ਤੇ ਜਾਣ ਤੋਂ ਬਾਅਦ ਇੱਕ ਵੱਡਾ ਸੰਕਟ ਪੈਦਾ ਹੋ ਗਿਆ ਪ੍ਰਾਈਮ ਮਿਨਿਸਟਰ ਦੇ ਲਈ ਕਿ ਅਪੁਆਇੰਟ ਕਿਹਨੂੰ ਕੀਤਾ ਜਾਵੇ ਫਾਈਨਾਂਸ ਮਿਨਿਸਟਰ, ਕਿਉਂਕਿ ਮੌਕੇ ਤੇ ਉਧਰ ਫਾਲਸ ਸਟੇਟਮੈਂਟ, ਮਿੰਨੀ ਬਜਟ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਪੇਸ਼ ਕਰਨਾ ਸੀ। ਪਾਰਲੀਮੈਂਟ ਜਿਹੜੀ ਹੈ ਉਹ ਸੈਸ਼ਨ ਸਮਾਪਤ ਹੋ ਰਿਹਾ ਹੈ, ਤਾਂ ਕਾਫੀ ਸੰਕਟ 'ਚ ਘਿਰੇ ਨਜ਼ਰ ਆ ਰਹੇ ਹੈ ਜਸਟਿਨ ਟਰੂਡੋ।
ਆ ਨਹੀਂ ਸੈਣੀ ਸਾਹਿਬ, ਦੇਖੋ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਸਦਾ ਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਆਪਾਂ ਯਾਦ ਕਰੀਏ ਦੋ ਹਜ਼ਾਰ ਪੰਦਰਾਂ ਜਦੋਂ ਲਿਬਰਲ ਪਾਰਟੀ ਸਿੱਧੀ ਤੀਸਰੇ ਨੰਬਰ ਤੋਂ ਪਹਿਲੇ ਨੰਬਰ ਤੇ, ਤੇ ਉਸ ਵੇਲੇ ਜਸਟਿਨ ਟਰੂਡੋ ਉਹੀ ਨੇ ਜਿਨ੍ਹਾਂ ਨੂੰ ਪੂਜਣ ਤੱਕ ਜਾਣੀ ਐਮਪੀ ਸਾਹਿਬਾਨ, ਜਿਨ੍ਹਾਂ ਨੂੰ ਮਿਨਿਸਟਰੀਆਂ ਦੀ ਚਾਹਤ ਸੀ, ਪੁਜਾਇਆ ਜਾਂਦਾ ਸੀਗਾ। ਤੇ ਹੁਣ ਉਹੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮਿਨਿਸਟਰੀ ਕੋਈ ਲੈਣ ਨੂੰ ਤਿਆਰ ਨਹੀਂ, ਸੋ ਸਮਾਂ ਬਦਲ ਚੁੱਕਾ। ਦੋ ਹਜ਼ਾਰ ਚੌਵੀ ਤੱਕ ਇਹ ਨੌ ਸਾਲ ਦਾ ਜਿਹੜਾ ਸਫ਼ਰ ਹੈ, ਉਹਦੇ ਦੌਰਾਨ ਜੋ ਕੁਝ ਦੇਸ਼ ਦੀ ਇਸ ਵੇਲੇ ਲੋਕਾਂ ਦੀ ਹਾਲਤ ਸਥਿਤੀ ਹੈ ਤੇ ਜਿਸ ਤਰ੍ਹਾਂ ਦੇ ਸਰਵੇਖਣਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਤੀਸਰੀ ਇਲੈਕਸ਼ਨ ਵੀ ਕੱਲ੍ਹ ਰਾਤੀ ਉੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲਿਬਰਲ ਪਾਰਟੀ ਹਾਰ ਗਈ ਹੈ ਬਹੁਤ ਬੁਰੀ ਤਰ੍ਹਾਂ। ਸੋ ਉਸ ਲਿਹਾਜ਼ ਨਾਲ ਜੋ ਪਾਰਟੀ ਦੀ ਸਥਿਤੀ ਹੈ, ਜੋ ਐਮਪੀ ਸਾਹਿਬਾਨ ਨੇ ਲੋਕਾਂ ਨੂੰ ਹਲਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਲਈ ਪੇਸ਼ ਹੋਣਾ ਔਖਾ ਹੋ ਗਿਆ, ਲੋਕ ਜਿਹੜੇ ਅੱਜ ਆਪੋ ਆਪਣੇ ਦੁੱਖੜੇ ਲੈ ਕੇ ਜਾ ਰਹੇ ਆ, ਪਰ ਐਮਪੀ ਸਾਹਿਬਾਨਾਂ ਨੂੰ ਜਵਾਬ ਜਿਹੜਾ ਉਹ ਨਹੀਂ ਔੜ ਰਿਹਾ। ਸੋ ਉਸ ਲਿਹਾਜ਼ ਨਾਲ ਕਾਫੀ ਜਿਹੜਾ ਸਮਰਥਨ ਹੈ ਜਸਟਿਨ ਟਰੂਡੋ ਸਾਹਿਬ ਦਾ ਘੱਟ ਰਿਹਾ। ਤੇ ਉਹਦੇ ਵਿੱਚ ਹੁਣ ਦੇਖਿਆ ਵੀ ਉਹੀ ਕ੍ਰਿਸਟੀਆ ਫਰੀਲੈਂਡ ਜਿਹੜੇ ਕਿ ਅਜੇ ਪਿਛਲੇ ਹਫ਼ਤੇ ਤੱਕ ਜਾਣੀ ਕਿ ਸਿਫਤਾਂ ਤੇ ਸੋਹਲੇ ਜਸਟਿਨ ਟਰੂਡੋ ਸਾਹਿਬ ਦੇ ਗਾ ਰਹੇ ਸੀ, ਪੂਰਾ ਸਾਥ ਸੀ, ਸਭ ਕੁਝ ਸੀ, ਹਰ ਤਰ੍ਹਾਂ ਦੇ ਔਖੇ ਸੌਖੇ ਸਮੇਂ ਦੇ ਵਿੱਚ ਜਿਹੜਾ ਜੀ ਵੀ ਉਹਨਾਂ ਨੇ ਨਿਰੀਆਂ ਸਿਫਤਾਂ ਹੀ ਜਸਟਿਨ ਟਰੂਡੋ ਸਾਹਿਬ ਦੀਆਂ ਕੀਤੀਆਂ। ਆਪਾਂ ਯੂਕਰੇਨ ਦੇ ਮੁੱਦੇ ਤੇ ਵੀ ਦੇਖਿਆ, ਯੂਕਰੇਨ ਮੂਲ ਦੀ ਹੈ ਕ੍ਰਿਸਟੀਆ ਫਰੀਲੈਂਡ। ਸੋ ਉਸ ਲਿਹਾਜ਼ ਨਾਲ ਇਹ ਹੈ ਜੀ ਕਿ ਹੁਣ ਸਭ ਕੁਝ ਭੋਗ ਕੇ ਤੇ ਫੇਰ ਹੁਣ ਚੱਲਦੇ ਸ਼ਿਪ ਦੇ ਵਿੱਚ ਡੁੱਬਣ ਤੋਂ ਪਹਿਲਾਂ ਛਾਲ ਮਾਰਨ ਵਾਲੀ ਚਲੋ ਇਹ ਗੱਲ ਬਣੀ ਹੋਈ ਜਾਪਦੀ ਆ, ਪਰ ਹਾਲ ਦੀ ਘੜੀ ਤੁਸੀਂ ਬਿਲਕੁਲ ਠੀਕ ਆਖ ਰਹੇ ਹੋ ਕਿ ਜੇ ਕੱਲ ਆਖਰੀ ਮੋਮੈਂਟ ਤੇ ਜਿਹੜਾ ਜੀ ਵੀ ਉਹ ਨਵੇਂ ਫਾਈਨੈਂਸ ਮਿਨਿਸਟਰ ਆਪਣੀ ਪਾਰਟੀ ਦੇ ਵਿੱਚੋਂ, ਆਪਣੇ ਐਮਪੀ ਸਾਹਿਬਾਨਾਂ ਦੇ ਵਿੱਚੋਂ ਜਸਟਿਨ ਟਰੂਡੋ ਸਾਹਿਬ ਨੂੰ ਨਾ ਮਿਲਦੇ, ਡੋਮਿਨਿਕ ਲੇਬਲਾਂਕ, ਤੇ ਹੋ ਸਕਦਾ ਸੀ ਜਸਟਨ ਟਰੂਡੋ ਸਾਹਿਬ ਨੂੰ ਆਪ ਹੀ ਕੱਲ੍ਹ ਅਸਤੀਫਾ ਦੇਣਾ ਪੈ ਜਾਂਦਾ। ਸੋ ਕਾਫੀ ਇਸ ਵੇਲੇ ਔਖੀ ਘੜੀ ਤੇ ਅਸਥਿਰ ਸਥਿਤੀ ਜਿਹੜੀ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਬਣੀ ਹੋਈ ਹੈ, ਲਿਬਰਲ ਪਾਰਟੀ ਦੀ ਘੱਟ ਗਿਣਤੀ ਸਰਕਾਰ ਚੱਲ ਰਹੀ ਹੈ ਜੀ।
ਆ ਪ੍ਰਭਜੋਤ ਜੀ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਬੜਾ ਵੱਡਾ ਰੋਲ ਪਲੇ ਕੀਤਾ ਸੀ ਕ੍ਰਿਸਟੀਆ ਫਰੀਲੈਂਡ ਨੇ ਪਿਛਲੀ ਵਾਰੀ ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ, ਜਿਹੜਾ ਟ੍ਰੇਡ ਐਗਰੀਮੈਂਟ ਹੋਇਆ ਸੀ, ਦਿਨ ਰਾਤ ਇਹਨਾਂ ਨੇ ਕੰਮ ਕੀਤਾ। ਇੱਕ ਦੋ ਵਾਰੀ ਤੇ ਇਹ ਵੀ ਨੌਬਤ ਆਈ ਕਿ ਉਹ ਕਹਿੰਦੇ ਬੇਹੋਸ਼ ਹੀ ਹੋ ਗਏ ਸੀਗੇ ਆ ਪਾਰਲੀਮੈਂਟ ਦੇ ਵਿੱਚ ਵੀ। ਤੋ ਉਹਨਾਂ ਦਾ ਰੋਲ ਸੀ। ਉਹਦੇ ਜਾਣ ਤੋਂ ਬਾਅਦ ਨਵਾਂ ਫਾਈਨਾਂਸ ਮਿਨਿਸਟਰ ਕਦੋਂ ਆਪਣੇ ਰੋਲ ਨੂੰ ਸਮਝੇਗਾ, ਅੰਡਰਸਟੈਂਡ ਕਰੇਗਾ, ਕਿਵੇਂ ਹਾਰਡ ਨੈਗੋਸੀਏਸ਼ਨ ਕਰੇਗਾ, ਉਹ ਤਾਂ ਚੱਲ ਹੀ ਰਿਹਾ ਸੀ। ਪਰ ਟਰੰਪ ਨੇ ਇੱਕ ਵਾਰ ਫਿਰ ਮਜ਼ਾਕ ਉਡਾਇਆ ਕੈਨੇਡਾ ਦਾ ਔਰ ਖਾਸ ਤੌਰ ਤੇ ਕ੍ਰਿਸਟੀਆ ਫਰੀਲੈਂਡ ਦਾ ਤਾਂ ਉਡਾਇਆ ਹੀ ਹੈ। ਉਹਨਾਂ ਨੇ ਫਿਰ ਕਿਹਾ ਹੈ, "The great state of Canada is stunned as finance minister resigns or was fired from her position by Governor Justin Trudeau." ਉਹਨਾਂ ਨੇ ਕਿਹਾ, "She will not be missed." ਤੋ ਇਹ ਬਾਰ-ਬਾਰ ਇਹ ਕਹਿਣਾ ਗਵਰਨਰ ਜਸਟਿਨ ਟਰੂਡੋ, ਇੱਕ ਵਾਰੀ ਹੋਇਆ ਮਜ਼ਾਕ ਕਰ ਲਿਆ, ਦੋ ਵਾਰੀ ਹੋਇਆ ਕਰ ਲਿਆ, ਤੇ ਗ੍ਰੇਟ ਸਟੇਟ ਆਫ ਕੈਨੇਡਾ, ਤੋ ਇਹ ਡੋਨਲਡ ਟਰੰਪ ਦਾ ਕੀ ਇਰਾਦਾ ਹੈ?
ਹਾਂਜੀ ਸੈਣੀ ਸਾਹਿਬ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਵੀ ਕੋਈ ਵੀ ਦੇਸ਼ ਆ ਜਿਹੜਾ ਆਪਣੀ ਪ੍ਰਭੂਸੱਤਾ ਤੇ, ਆਪਣੀ ਸੋਵਰੈਨਿਟੀ ਤੇ ਅਟੈਕ ਆ ਜਿਹੜਾ ਉਹ ਬਰਦਾਸ਼ਤ ਨਹੀਂ ਕਰਦੇ, ਪਰ ਹੁਣ ਆ ਮੈਨੂੰ ਲੱਗ ਰਿਹਾ ਵੀ ਡੋਨਲਡ ਟਰੰਪ ਸਾਹਿਬ ਦਾ ਇਹ ਲਗਾਤਾਰ ਸਾਡੀ ਸੋਵਰੈਨਿਟੀ ਤੇ, ਦੇਸ਼ ਕੈਨੇਡਾ ਦੀ ਪ੍ਰਭੂਸੱਤਾ ਤੇ ਅਟੈਕ ਹੋ ਰਿਹਾ, ਇਹ ਟਵੀਟ ਤਰ੍ਹਾਂ ਤਰ੍ਹਾਂ ਦੇ ਇਦਾਂ ਦੇ ਕਰਕੇ ਵੀ ਆ ਸਿੱਧੇ ਤੌਰ ਤੇ ਜਾਣੀ ਅਮਰੀਕਾ ਦਾ ਹਿੱਸਾ ਜਿਹੜਾ ਪਾਰਟ ਆ, ਇਕਵੰਜਵੀਂ ਸਟੇਟ ਜਿਹੜਾ ਉਹ ਦੱਸਣਾ ਸ਼ੁਰੂ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜੀ ਚੀਜ਼ ਵੀ ਸਾਡੀ ਸਰਕਾਰ ਡਿਫੈਂਡ ਨਹੀਂ ਕਰ ਪਾ ਰਹੀ, ਕੋਈ ਸਟੇਟਮੈਂਟ ਬਿਆਨ ਵੀ ਦੇਣ ਦਾ ਹਿੰਮਤ ਜਿਹੜੀ ਆ ਉਹ ਨਹੀਂ ਪੈ ਰਹੀ ਵੀ ਡੋਨਲਡ ਟਰੰਪ ਸਾਹਿਬ ਇਹ ਗਲਤ ਕਰ ਰਹੇ ਆ ਸਾਡੀ ਇਹ ਸੋਵਰੇਨਿਟੀ ਤੇ ਸਿੱਧਾ ਅਟੈਕ ਕਰਕੇ। ਸੋ ਮੈਂ ਸਮਝਦਾ ਜੀ ਵੀ ਇਹ ਵੀ ਸਰਕਾਰ ਦਾ ਇੱਕ ਤਰੀਕੇ ਦੇ ਨਾਲ ਉਹਨਾਂ ਦੀ ਸਫਲਤਾ ਅਸਫਲਤਾ ਹੀ ਗਿਣੀ ਜਾਊਗੀ ਕਿ ਵੀ ਉਹ ਕੋਈ ਜਿਹੜਾ ਬਾਹਰਲਾ ਮੁਲਕ ਆ ਉੱਥੋਂ ਦੇ ਲੀਡਰ ਜਿਹੜੇ ਕਿ ਅਜੇ ਬਣੇ ਵੀ ਨਹੀਂ ਆ, ਚਲੋ ਇਲੈਕਟਡ ਨੇ ਬਕਾਇਦਾ, ਪਰ ਅਜੇ ਉਹਨਾਂ ਨੇ ਸਹੁੰ ਜਿਹੜੀ ਉਹ ਵੀ ਜਨਵਰੀ ਨੂੰ ਚੁੱਕਣੀ ਆ, ਪਰ ਉਹ ਤੋਂ ਪਹਿਲਾਂ ਜਿਹੜਾ ਕੈਨੇਡਾ ਦੀ ਪ੍ਰਭੂਸੱਤਾ ਤੇ ਉਹਨਾਂ ਨੇ ਅਟੈਕ ਕਰਨੇ ਸ਼ੁਰੂ ਕੀਤੇ ਹੋਏ ਆ, ਇਹ ਆਪਣੇ ਆਪ ਦੇ ਵਿੱਚ ਇਤਿਹਾਸ ਦੇ ਵਿੱਚ ਅਸੀਂ ਪਹਿਲਾਂ ਕਦੇ ਨਹੀਂ ਸੀ ਸੁਣਿਆ। ਨਿਵੇਕਲੀ ਗੱਲ ਹੈ, ਪਰ ਵੀ ਕੋਈ ਮੁਲਕ ਜਿਹੜਾ ਜੀ ਵੀ ਉਹਨਾਂ ਦੀ ਪ੍ਰਭੂਸੱਤਾ ਤੇ ਅਟੈਕ ਹੋ ਰਿਹਾ ਤੇ ਉਹ ਸਰਕਾਰ ਬੋਲੇ ਹੀ ਨਾ, ਇਹ ਵੀ ਲੱਗਦਾ ਪਹਿਲੀ ਵਾਰ ਹੈ।
ਹਾਂ ਪ੍ਰਭਜੋਤ ਜੀ, ਇੱਕ ਪਾਸੇ ਜਸਟਿਨ ਟਰੂਡੋ ਤੋਂ ਪੂਰਾ ਫਾਇਦਾ ਲਿਆ ਹੈ ਡੋਨਲਡ ਆਪਣੇ ਡਗ ਫੋਰਡ ਨੇ, ਸਾਡੇ ਪ੍ਰੀਮੀਅਰ ਨੇ ਹਮੇਸ਼ਾ ਬਣਾ ਕੇ ਰੱਖੀ, ਔਰ ਇਹਦੇ 'ਚ ਕੋਈ ਦੁਬੀ ਛੁਪੀ ਗੱਲ ਨਹੀਂ ਹੈ, ਦੱਬੀ ਛੁਪੀ ਗੱਲ ਨਹੀਂ ਹੈ ਕਿ ਇਹ ਇਹਨਾਂ ਦੀ ਯਾਰੀ ਸੀ, ਦੋਸਤੀ ਸੀ, ਔਰ ਉਹਦਾ ਅਸੀਂ ਦੇਖਿਆ ਅਸਰ ਵੀ ਦੇਖਦੇ ਰਹੇ ਹਾਂ ਕਿ ਕਾਫੀ ਸਾਰਾ ਅੰਟਾਰੀਓ ਨੂੰ ਫਾਇਦਾ ਵੀ ਹੋਇਆ। ਪਰੰਤੂ ਹੁਣ ਅਚਾਨਕ ਅਸੀਂ ਦੇਖ ਰਹੇ ਹਾਂ ਕਿ ਡਗ ਫੋਰਡ ਨੈਸ਼ਨਲ ਲੈਵਲ ਦੇ ਉੱਤੇ ਉੱਭਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਰੇ ਪ੍ਰੀਮੀਅਰ ਨੂੰ ਇਕੱਠਾ ਕਰ ਲਿਆ। ਉਹਨਾਂ ਨੂੰ ਐਂ ਲੱਗ ਰਿਹਾ ਕਿ ਜੇ ਫੈਡਰਲ ਸਰਕਾਰ ਕੁਝ ਨਹੀਂ ਕਰ ਪਾਉਂਦੀ ਤਾਂ ਅਸੀਂ ਸਾਰੇ ਪ੍ਰੀਮੀਅਰ ਇਕੱਠੇ ਹੋ ਜਾਈਏ ਅਮਰੀਕਾ ਨਾਲ ਡੀਲ ਕਰਨ ਲਈ। ਤਾਂ ਇੱਕ ਨਵੀਂ ਡਿਵੈਲਪਮੈਂਟ ਦੇਖ ਰਹੇ ਹਾਂ, ਕਮਜ਼ੋਰ ਸਰਕਾਰ ਦੇ ਹੁੰਦਿਆਂ ਫੈਡਰਲ ਦੇ ਇਹ ਪ੍ਰੀਮੀਅਰ ਸਟਰੋਂਗ ਹੁੰਦੇ ਜਾ ਰਹੇ।
ਇਹ ਬਿਲਕੁਲ ਦੇਖੋ, ਜਦੋਂ ਹਾਲਾਤ ਮਾੜੇ ਬਣ ਗਏ ਨੇ, ਜਿਵੇਂ ਜੌਹਲ ਸਾਹਿਬ ਨੇ ਕਿਹਾ ਕਿ ਜਦੋਂ ਲਗਾਤਾਰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ ਨਹੀਂ, ਲਗਾਤਾਰ ਜਦੋਂ ਇੱਕ ਟ੍ਰੈਂਡ ਹੀ ਬਣ ਜਾਂਦਾ, ਇੱਕ ਫੈਸ਼ਨ ਹੀ ਬਣ ਜਾਂਦਾ, ਇੱਕ ਹੈਬਿਟ ਹੀ ਬਣ ਜਾਂਦੀ ਹੈ ਕਿ ਤੁਹਾਡਾ ਉਹ ਮਜ਼ਾਕ ਉਡਾਉਣ, ਮਜ਼ਾਕ ਇੰਨਾ ਸੀਰੀਅਸ ਮਜ਼ਾਕ ਨਹੀਂ ਕੀਤਾ ਜਾਂਦਾ, because ਇਹ ਜਿਹੜੀ ਸੋਵਰਨਿਟੀ ਦੀ ਗੱਲ ਹੈ, ਦੇਸ਼ ਦੀ ਆਜ਼ਾਦੀ ਦੀ ਗੱਲ ਹੈ, ਦੇਸ਼ ਦੀ ਆਪਣੀ ਹੋਂਦ ਦੀ ਗੱਲ ਹੈ, ਉਹਨੂੰ ਤੁਸੀਂ ਅਟੈਕ ਕਰਨਾ ਔਰ ਜਿਸ ਤਰ੍ਹਾਂ ਦੇ ਅਟੈਕ ਲਗਾਤਾਰ ਹੋ ਰਹੇ ਨੇ ਔਰ ਉਹਦੇ ਵਿੱਚ ਡਗ ਫੋਰਡ ਨੇ ਜਿਹੜਾ ਸਟੈਂਡ ਲਿਆ ਲਗਾਤਾਰ ਬਾਰ-ਬਾਰ, ਜਿਹੜਾ ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਅਮਰੀਕਾ ਨੂੰ ਆਪਣੀ ਐਨਰਜੀ ਦੀ ਸਪਲਾਈ ਵੀ ਬੰਦ ਕਰ ਦਿਆਂਗੇ ਜੇ ਉਹ ਨਹੀਂ ਹਟਿਆ, ਤੇ ਉਹ ਹੋਰ ਤਰ੍ਹਾਂ ਦੀਆਂ ਬੰਦਿਸ਼ਾਂ ਜਿਹੜੀਆਂ ਅਸੀਂ ਇੰਪੋਰਟ ਕਰਦੇ ਹਾਂ, ਈਵਨ ਸ਼ਰਾਬ ਤੱਕ ਦੀ ਗੱਲ ਕਹੀ ਹੈ ਕਿ ਜੇ ਅਸੀਂ ਇੰਪੋਰਟ ਕਰਦੇ ਹਾਂ ਅਸੀਂ ਉਹ ਬੰਦ ਕਰ ਦਿਆਂਗੇ। ਉਹ ਇੱਕ ਰੈਲੀ ਕਰ ਰੈਲਿੰਗ ਪੁਆਇੰਟ ਬਣ ਗਏ ਨੇ ਪ੍ਰੀਮੀਅਰ ਦੀ ਕਮੇਟੀ ਵਿੱਚ। ਜਦੋਂ ਪ੍ਰੀਮੀਅਰ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਡਗ ਫੋਰਡ ਆਪਣਾ ਇੱਕ ਅਲੱਗ ਜਿਹਾ ਵਜੂਦ ਦਿਖਾਉਣਾ ਚਾਹੁੰਦੇ ਨੇ ਔਰ ਸ਼ੋਅ ਕਰਨ ਵਿੱਚ ਕਾਫੀ ਹੱਦ ਤੱਕ ਸਫਲ ਵੀ ਹੋਏ ਨੇ ਔਰ ਇੱਕ ਬੜਾ ਦ੍ਰਿੜ ਸਟੈਂਡ, ਪੱਕਾ ਸਟੈਂਡ ਉਹਨਾਂ ਨੇ ਲਿਆ ਹਾਲੇ ਤੱਕ ਜਿਹੜੇ ਅਮਰੀਕਾ ਦੇ ਇਸ ਤਰ੍ਹਾਂ ਦੇ ਮਜ਼ਾਕ ਨੇ। ਔਰ ਇੱਥੋਂ ਤੱਕ ਵੀ ਉਹਨਾਂ ਨੇ ਕਹਿ ਦਿੱਤਾ ਕਿ ਅਮਰੀਕਾ ਦਾ ਉਸ ਗੱਲ ਦਾ ਬਦਲਾ ਲੈ ਰਿਹਾ ਕਿ ਜਦੋਂ ਕੈਨੇਡਾ ਨੇ ਕਦੇ ਉਹਨਾਂ ਦਾ ਸਾਰਾ ਵਾਈਟ ਹਾਊਸ ਦਾ ਹਮਲਾ ਕੀਤਾ ਸੀ, ਅਟੈਕ ਕੀਤਾ ਸੀ ਤੇ ਢਾਹ ਦਿੱਤਾ ਸੀ। ਸੋ ਇਹ ਜਿਹੜੀ ਗੱਲ ਹੈ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਕੋਈ ਅਜਿਹਾ ਬਿਆਨ ਨਹੀਂ ਦਿੱਤਾ, ਉਹਨਾਂ ਨੇ ਸਿਰਫ ਹੱਸ ਕੇ ਗੱਲਾਂ ਟਾਲੀਆਂ ਨੇ ਕਿ ਜੋ ਡਗ ਫੋਰਡ ਕਰ ਰਹੇ ਨੇ ਤੇ ਜੋਕ ਹੈ ਇੱਕ, ਪਰ ਇਸ ਤਰ੍ਹਾਂ ਦਾ ਜੋਕ ਨਹੀਂ ਹੋਣਾ ਚਾਹੀਦਾ। ਜਿਵੇਂ ਜੌਹਲ ਸਾਹਿਬ ਨੇ ਕਿਹਾ, ਕਦੇ ਨਾ ਕਦੇ ਤੁਹਾਨੂੰ ਸਟੈਂਡ ਲੈ ਕੇ ਕਹਿਣਾ ਪੈਣਾ ਕਿ ਨਹੀਂ ਭਾਈ, ਏਦਾਂ ਦਾ ਮਜ਼ਾਕ ਤੁਸੀਂ ਨਹੀਂ ਕਰ ਸਕਦੇ। ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ultimately you have to stand up and say no, ਇਹ ਨਹੀਂ ਹੋ ਸਕਦਾ ਔਰ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਨਹੀਂ ਕਰਨੀ ਚਾਹੀਦੀ। ਹਾਲੇ ਤਾਂ ਤੁਸੀਂ ਪ੍ਰੈਜ਼ੀਡੈਂਟ ਬਣੇ ਵੀ ਨਹੀਂ, ਤੁਹਾਡਾ ਟਾਈਮ ਪਿਆ, ਹਾਲੇ ਵੀਹ ਮਹੀਨਾ ਪਿਆ, ਵੀਹ ਜਨਵਰੀ ਨੂੰ ਤੁਸੀਂ ਓਥ ਲੈਣੀ ਹੈ। ਤੇ ਸਾਡੇ ਪਹਿਲੀ ਵਾਰੀ ਵੀ ਜਦੋਂ ਤੁਸੀਂ ਰਾਸ਼ਟਰਪਤੀ ਬਣੇ ਸੋ ਤੇ ਤੁਸੀਂ ਉਸ ਵੇਲੇ ਵੀ ਬਹੁਤ ਸਾਰੇ ਜਿਹੜੇ ਆਪਣੇ ਅਨਾਉਂਸਮੈਂਟਾਂ ਕੀਤੀਆਂ ਸਨ, ਅਸੀਂ ਉਸ ਨੂੰ ਵੀ ਸਟੈਂਡ ਅਪ ਕੀਤਾ ਸੀ ਤੇ ਹੁਣ ਵੀ ਅਸੀਂ ਸਟੈਂਡ ਕਰਾਂਗੇ ਔਰ ਅਸੀਂ ਇੱਕ ਆਪਣੀ ਦੇਸ਼ ਦੀ ਹੋਂਦ ਨੂੰ, ਆਪਣੀ ਇੱਕ ਐਗਜ਼ਿਸਟੈਂਸ ਨੂੰ ਅਸੀਂ ਸ਼ੋਅ ਕਰਾਂਗੇ ਕਿ ਅਸੀਂ ਇੱਕ ਦੇਸ਼ ਹਾਂ, ਤੁਹਾਡੇ ਤੇ ਤੁਹਾਡੀ ਇੱਕ ਜਿਹੜੇ ਕਹਿੰਦੇ ਨੇ ਕਿ ਰਾਹ ਤੇ ਨਹੀਂ ਆ, ਅਸੀਂ ਇੱਕ ਆਪਣੀ ਐਗਜ਼ਿਸਟੈਂਸ ਸਾਨੂੰ ਸ਼ੋਅ ਕਰਨੀ ਆਉਂਦੀ ਆ। ਪਰੰਤੂ ਕਿਉਂਕਿ ਉਹ ਆਪਣੇ ਕ੍ਰਾਈਸਿਸ 'ਚ ਡੁੱਬੇ ਹੋਏ ਨੇ, ਵਾਰ-ਵਾਰ ਕਿੰਨੇ ਸਾਰੇ ਮਿਨਿਸਟਰ, ਕੈਬਨਿਟ ਮਿਨਿਸਟਰ ਛੱਡ ਚੁੱਕੇ ਨੇ, ਉਹਨਾਂ ਦਾ ਕਾਕਸ ਦੇ ਮੈਂਬਰ ਉਹਨਾਂ ਦੇ ਖਿਲਾਫ ਹੋ ਗਏ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਜੀ।
ਔਰ ਕੱਲ ਪਾਰਲੀਮੈਂਟ ਵਿੱਚ ਜੋ ਹੋਇਆ ਉਸ ਤੋਂ ਬਾਅਦ ਜਗਮੀਤ ਨੂੰ ਵੀ ਕਹਿਣਾ ਪਿਆ ਕਿ ਤੁਹਾਨੂੰ he must go, he must resign. So ਜਿਹੜੀ ਬੇਕ ਸਪੋਰਟ ਹੈ, ਦੇਖੋ ਉਹ ਹੁਣ ਕਿਉਂਕਿ ਸਮਾਂ ਖਤਮ ਹੋ ਜਾਣਾ, ਅੱਜ ਲਾਸਟ ਦਿਨ ਹੈ ਹਾਊਸ ਆਫ ਕਾਮਨਸ the sitting ਦਾ, ਤਾਂ ਇਹ ਜਿਹੜਾ ਕ੍ਰਾਈਸਿਸ ਹੈ ਬੜਾ ਵੱਡਾ ਕ੍ਰਾਈਸਿਸ ਹੈ। ਔਰ ਇਹਨੇ ਇੱਕ ਗੱਲ ਸ਼ੋਅ ਕਰ ਦਿੱਤੀ ਹੈ ਕਿ ਜਸਟਿਨ ਟਰੂਡੋ ਦੀ ਜੋ ਪਪੂਲੈਰਿਟੀ ਐਜ਼ ਲੀਡਰ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ ਔਰ ਉਹਨਾਂ ਨੂੰ ਇਸ ਵੇਲੇ ਈਵਨ ਪਾਰਟੀ ਵਿੱਚ ਵੀ ਜਿਹੜਾ ਵਿਦਰੋਹ ਹੈ, ਕਾਫੀ ਤਗੜੇ ਵਿਦਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਿਹੜੀ ਕੋਸ਼ਿਸ਼ ਸੀ ਕੰਜ਼ਰਵੇਟਿਵ ਦੀ ਲਗਾਤਾਰ ਕਿ ਅਰਲੀ ਇਲੈਕਸ਼ਨ ਕੀਤੀ ਜਾਵੇ, ਉਹਦੇ ਵਿੱਚ ਉਹਨਾਂ ਨੂੰ ਕਾਫੀ ਸਫਲਤਾ ਵੀ ਮਿਲੀ ਆ। ਅਖੀਰ ਵਿੱਚ ਦੇਖੋ ਤੁਸੀਂ ਬਲਾਕ ਕੁਏਬੇਕੋਆ ਔਰ ਐਨਡੀਪੀ ਦੇ ਲੀਡਰ ਨੂੰ ਕਹਿਣਾ ਪਿਆ ਕਿ ਐਜ਼ ਅ ਲੀਡਰ, ਬੇਸ਼ੱਕ ਨੇ ਇਹ ਨਹੀਂ ਕਿਹਾ ਕਿ ਉਹ ਲਿਬਰਲ ਦੇ ਅਗੇਂਸਟ ਵੋਟ ਪਾਣਗੇ, ਲੇਕਿਨ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਜਸਟਿਨ ਟਰੂਡੋ ਨੂੰ ਜਾਣਾ ਚਾਹੀਦਾ। ਉਸ ਵੇਲੇ ਉਹਨਾਂ ਦੀ ਪਪੂਲੈਰਿਟੀ ਥੱਲੇ ਆ ਚੁੱਕੀ ਹੈ, ਪਾਰਟੀ ਵਿੱਚ ਵੀ ਉਹਨਾਂ ਦਾ, ਕਾਕਸ ਵਿੱਚ ਵੀ ਉਹਨਾਂ ਦਾ ਜਿਹੜਾ ਸਟੈਂਡ ਖਤਮ ਹੋ ਚੁੱਕਿਆ। ਸੋ ਹਾਲਾਤ ਬੜੇ ਖਤਰਨਾਕ ਨੇ, ਡਿਫੀਕਲਟ ਨੇ ਜਸਟਿਨ ਟਰੂਡੋ ਲਈ। ਔਰ ਇੱਕ ਅਜਿਹਾ ਸਮਾਂ ਜਦੋਂ ਅਮਰੀਕਾ ਬਾਰ-ਬਾਰ ਥ੍ਰੈਟ ਕਰੀ ਜਾ ਰਿਹਾ ਔਰ ਟੈਰਿਫ ਦੀ ਗੱਲ ਹੋ ਰਹੀ ਹੈ, ਔਰ ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਕਿ ਜਿਵੇਂ ਕ੍ਰਿਸਟੀਆ ਆਪਣੇ ਫਰੀਲੈਂਡ ਨੇ ਆਪਣੇ ਲੈਟਰ ਵਿੱਚ ਵੀ ਕਿਹਾ ਕਿ ਮੈਨੂੰ ਕਿਹਾ ਸੀ ਤੂੰ ਮਹਿਕਮਾ ਛੱਡ ਦੇ, ਕੋਈ ਹੋਰ ਮਹਿਕਮਾ ਲੈ ਲੈ।
ਜੀ।
ਸੋ ਉਹਨਾਂ ਦਾ ਜਿਹੜਾ ਕੌਨਫੀਡੈਂਸ ਸੀ, ਉਹ ਲੱਗਦਾ ਸੀ ਕਿ ਜਿਹੜੇ ਪੁਰਾਣੇ ਗਵਰਨਰ ਨੇ ਸ਼ਾਇਦ ਕਾਰਨੀ ਨੂੰ ਉਹ ਲਿਆਉਣਾ ਚਾਹੁੰਦੇ ਹੋਣਗੇ ਫਾਈਨੈਂਸ ਮਿਨਿਸਟਰ, ਲੇਕਿਨ ਉਹਨਾਂ ਨੇ ਵੀ ਇਨਕਾਰ ਕਰਤਾ ਕਿ ਉਹ ਫਾਈਨੈਂਸ ਮਿਨਿਸਟਰ ਨਹੀਂ ਬਣਨਗੇ। ਸੋ ਸਾਰੀਆਂ ਸਮੱਸਿਆਵਾਂ ਵਿੱਚ ਉਹ ਘਿਰ ਗਏ ਨੇ ਜਸਟਿਨ ਟਰੂਡੋ ਇਸ ਵੇਲੇ, ਔਰ ਉਹਨਾਂ ਦੀ ਇਸ ਵੇਲੇ ਸਰਵਾਈਵਲ ਸਿਰਫ ਰੱਬ ਹੀ ਕਰ ਸਕਦਾ। ਬਾਕੀ ਤਾਂ ਮੈਨੂੰ ਲੱਗਦਾ ਕਿ ਸਾਰੇ ਮੈਂਬਰ, ਸਾਰੇ ਲੋਕ, ਸਾਰੇ ਪਾਰਲੀਮੈਂਟ ਤੇ ਸਭ ਉਹਨਾਂ ਦੇ ਖਿਲਾਫ ਹੋ ਗਏ ਨੇ ਜੀ।
ਠੀਕ, ਬਹੁਤ ਬਹੁਤ ਸ਼ੁਕਰੀਆ ਪ੍ਰਭਜੋਤ ਜੀ। ਔਰ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਕ੍ਰਿਸਟੀਆ ਫਰੀਲੈਂਡ ਨੂੰ ਪਤਾ ਹੈ ਕਿ ਉਹਨੇ ਯੂਕਰੇਨ ਨੂੰ ਗੱਫੇ ਦਿੱਤੇ, ਬੜਾ ਕੁਝ ਐਸਾ ਹੈ ਜਿਹੜਾ ਡੈਫਿਸਿਟ ਬਹੁਤ ਜ਼ਿਆਦਾ ਹੈ ਮੁਲਕ ਦੇ ਸਿਰ ਤੇ, ਤਾਂ ਫਾਈਨਾਂਸ ਮਿਨਿਸਟਰ ਵਜੋਂ ਉਹ ਕਿਸੇ ਵੀ ਤਰ੍ਹਾਂ ਨਾਲ ਜਸਟੀਫਾਈ ਨਹੀਂ ਕਰ ਸਕਦੀ ਜੋ ਕੁਝ ਵੀ ਮੁਲਕ ਦੀ ਇਸ ਵੇਲੇ ਆਰਥਿਕ ਹਾਲਤ ਹੈ, ਤੇ ਉਹਨੇ ਇੱਕ ਰਾਹ ਲੱਭ ਲਿਆ, ਚੰਗੇ ਮੌਕੇ ਉਹ ਨਿਕਲ ਗਈ। ਜੌਹਲ ਸਾਹਿਬ, ਮੇਰੇ ਕੋਲ ਸਿਰਫ ਇੱਕ ਮਿੰਟ ਦਾ ਸਮਾਂ ਹੀ ਹੈ, ਮੈਂ ਇੰਨਾ ਹੀ ਤੁਹਾਡੇ ਨਾਲ ਸ਼ੇਅਰ ਕਰ ਸਕਦਾ ਆਪਣਾ ਤਜਰਬਾ। ਆਪਣੀ ਕਮਿਊਨਿਟੀ ਜਿੰਨੇ ਲੋਕਾਂ ਨਾਲ ਗੱਲ ਹੋ ਰਹੀ ਹੈ, ਉਹ ਮਜ਼ਾਕ ਮਜ਼ਾਕ 'ਚ ਹੀ ਸਹੀ ਹੈ ਕਹਿ ਰਹੇ ਕਿ ਚੰਗਾ ਹੈ ਕਿ ਕੈਨੇਡਾ ਅਮਰੀਕਾ ਦਾ ਹਿੱਸਾ ਹੀ ਬਣ ਜਾਵੇ, ਕਿਸੇ ਨੂੰ ਕੋਈ ਇਤਰਾਜ਼ ਨਜ਼ਰ ਨਹੀਂ ਆ ਰਿਹਾ। ਤਾਂ ਇਹ ਹਾਲਾਤ ਨਾ ਸਾਡੇ ਮੁਲਕ ਦੇ ਕਿ ਲੋਕ ਚਾਹੁੰਦੇ ਆ ਵੀ ਜੇ ਹੋ ਵੀ ਜਾਵੇ ਮਰਜਰ ਤੇ ਕਿਹੜੀ ਵੱਡੀ ਗੱਲ ਹੈ।
ਦੇਖੋ, ਯੂ ਐਸ ਦੇ ਵਿੱਚੋਂ ਜਿਹੜੇ ਕੈਨੇਡਾ ਦੇ ਵਿੱਚ ਕ੍ਰਾਸ ਕੀਤੇ ਨੇ ਪਿਛਲੇ ਇੱਕ ਸਾਲ ਦੇ ਵਿੱਚ, ਉਹਨਾਂ ਦਾ ਨੰਬਰ ਜਿਹੜਾ ਵੀਹ ਹਜ਼ਾਰ ਤੋਂ ਵੱਧ ਸੈਣੀ ਸਾਹਿਬ ਦੱਸਿਆ ਜਾ ਰਿਹਾ ਹੈ, ਤੇ ਯੂ ਐਸ ਦੇ ਵਿੱਚੋਂ ਕੈਨੇਡਾ 'ਚ ਜਿਹੜੇ ਆਏ ਉਹਨਾਂ ਦਾ ਨੰਬਰ ਹੈ ਜਿਹੜਾ ਅਫੀਸ਼ੀਅਲੀ ਉਹ ਗਿਆਰਾਂ ਸੌ ਦੇ ਕਰੀਬ ਨੋਟ ਕੀਤਾ ਗਿਆ ਜੀ।
ਜੀ ਜੀ।
ਸੋ ਇੰਨਾ ਵੱਡਾ ਇੰਟਰਸਟ ਅਜੇ ਵੀ ਅਮਰੀਕਾ ਦੇ ਵਿੱਚ ਹੈ ਕੈਨੇਡਾ ਦੇ ਮੁਕਾਬਲੇ। ਲੋਕ ਇੱਥੇ ਆਉਂਦੇ ਨੇ, ਇੱਥੋਂ ਅੱਗੇ ਜਿਹੜਾ ਅਮਰੀਕਾ ਆਪਣੀ ਮੰਜ਼ਿਲ ਸਮਝਦੇ ਨੇ। ਸੋ ਮੈਂ ਸਮਝਾਂਗਾ ਜੀ ਜਿਹੜਾ ਇਹ ਇਮੀਗ੍ਰੈਂਟ ਭਾਈਚਾਰੇ ਆ, ਉਹਨਾਂ ਦੀ ਨਜ਼ਰ ਵਿੱਚ ਅਮਰੀਕਾ ਦਾ ਜਿਹੜਾ ਜੀ ਇਮੇਜ ਆ ਉਹ ਡਿਫਰੈਂਟ ਹੈ। ਪਰ ਇੱਥੇ ਜੱਦੀ ਪੁਸ਼ਤੀ ਲੋਕ ਜਿਨ੍ਹਾਂ ਨੇ ਵੀ ਇਸ ਦੇਸ਼ ਨੂੰ, ਕੈਨੇਡਾ ਨੂੰ ਬਣਾਇਆ ਸੀ, ਹੋਂਦ ਵਿੱਚ ਲਿਆਂਦਾ ਸੀ, ਤੇ ਇਤਿਹਾਸ ਦੇ ਵਿੱਚ ਅਮਰੀਕਾ ਦੇ ਨਾਲ ਉਸ ਵੇਲੇ ਜਿਹੜਾ ਜੀ ਵੀ ਉੱਥੇ ਸਖਤ ਟੱਕਰਾਂ, ਜੰਗਾਂ ਜਿਹੜੀਆਂ ਹੋਈਆਂ, ਉਹ ਜਿਹੜਾ ਦੇਸ਼ ਆ ਜੀ, ਮੈਂ ਸਮਝਾਂ ਜੀ ਕੁਰਬਾਨੀਆਂ ਕਰਕੇ ਜਿਹੜਾ ਬਣਾਇਆ ਹੋਇਆ, ਸਾਨੂੰ ਕੁਰਬਾਨ ਹੋਈਆਂ ਜਾਨਾਂ, ਉਹਨਾਂ ਸਭ ਦਾ ਸਤਿਕਾਰ ਕਰਨਾ ਚਾਹੀਦਾ ਤੇ ਕੈਨੇਡਾ ਦੀ ਪ੍ਰਭੂਸੱਤਾ ਬਰਕਰਾਰ ਰੱਖਣੀ ਚਾਹੀਦੀ ਜੀ।
ਜੀ ਲੜਾਈਆਂ ਵੀ ਲੜੀਆਂ, ਜੰਗਾਂ ਵੀ, ਬਿਲਕੁਲ। ਬੜੀ ਮਿਹਰਬਾਨੀ। ਆਪਾਂ ਕੱਲ ਫਿਰ ਕਰਾਂਗੇ ਗੱਲ ਪ੍ਰਭਜੋਤ ਜੀ, ਜਾਰੀ ਰੱਖਾਂਗੇ, ਪਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, ਮਿਹਰਬਾਨੀ ਸਰ।
ਜੌਹਲ ਸਾਹਿਬ, ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ। ਇੱਕ ਮੈਂ ਲੇਖਾ ਜੋਖਾ ਕਰਨਾ ਚਾਹੁੰਦਾ ਸਕੂਲ ਬੋਰਡ ਦਾ, ਪੀਲ ਸਕੂਲ ਬੋਰਡ ਦਾ ਪੂਰੇ ਸਾਲ ਦਾ, ਤੇ ਕੁਝ ਹੋਰ ਵੀ ਤੁਹਾਡੇ ਨਾਲ ਜਿਹੜੀਆਂ ਐਜੂਕੇਸ਼ਨ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਸਾਂਝੀਆਂ ਕਰਨਾ ਚਾਹਾਂਗੇ, ਪਰ ਫਿਰ ਤੁਹਾਡਾ ਸਮਾਂ ਲਵਾਂਗੇ। ਬਹੁਤ ਬਹੁਤ ਮਿਹਰਬਾਨੀ ਦੋਵਾਂ ਦੀ।
Thank you ਜੀ।
ਧੰਨਵਾਦ, thank you so much. ਜੁੜੇ ਹੋਏ ਹੋ ਤੁਸੀਂ ਰੇਡੀਓ ਪ੍ਰੋਗਰਾਮ ਪ੍ਰਵਾਸੀ ਦੇ ਨਾਲ।